ਹੂੰ।
ਅੰਤਰਰਾਸ਼ਟਰੀ ਯੋਗਾ ਦਿਵਸ ਨੂੰ ਸਮਰਪਿਤ ਬੁਢਲਾਡਾ ਸ਼ਹਿਰ ਦੇ ਪੀਐਮ ਸ੍ਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਵਿਖੇ ਯੋਗਾ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਵਿੱਚ ਐਸਡੀਐਮ ਬੁਢਲਾਡਾ ਗਗਨਦੀਪ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਯੋਗਾ ਟ੍ਰੇਨਰ ਹਰਵਿੰਦਰ ਸਿੰਘ ਵੱਲੋਂ ਸੈਂਕੜੇ ਦੀ ਗਿਣਤੀ ਵਿੱਚ ਹਾਜ਼ਰ ਲੋਕਾਂ ਨੂੰ ਯੋਗਾ ਕਰਵਾਇਆ ਗਿਆ। ਇਸ ਮੌਕੇ ਬੋਲਦਿਆਂ ਐਸਡੀਐਮ ਗਗਨਦੀਪ ਸਿੰਘ ਨੇ ਕਿਹਾ ਕਿ ਯੋਗਾ ਨੂੰ ਸਾਡੀ ਜ਼ਿੰਦਗੀ ਵਿੱਚ ਅਹਿਮ ਰੋਲ ਅਦਾ ਕੀਤਾ ਹੈ। ਇਸ ਨਾਲ ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਦਾ ਸੁਪਨਾ ਤੰਦਰੁਸਤ ਪੰਜਾਬ ਤੰਦਰੁਸਤ ਸਿਹਤ ਨੂੰ ਪੂਰਾ ਕੀਤਾ ਜਾ ਰਿਹਾ ਹੈ। ਯੋਗਾ ਟ੍ਰੇਨਰ ਹਰਵਿੰਦਰ ਸਿੰਘ ਨੇ ਦੱਸਿਆ ਕਿ ਇਲਾਕੇ ਦੇ ਲੋਕਾਂ ਨੂੰ ਸਿਹਤਮੰਦ ਅਤੇ ਰੋਗ ਮੁਕਤ ਰੱਖਣ ਦੇ ਉਪਰਾਲੇ ਨਾਲ ਹਰ ਪਿੰਡ-ਪਿੰਡ ਵਿੱਚ ਯੋਗਾ ਕੈਂਪ ਚਲਾਏ ਜਾ ਰਹੇ ਹਨ, ਜਿਸ ਵਿੱਚ ਆਸ-ਪਾਸ ਦੇ ਲੋਕ ਵੱਡਾ ਲਾਹਾ ਲੈ ਰਹੇ ਹਨ। ਇਸ ਮੌਕੇ ਨੇਕੀ ਫਾਊਂਡੇਸ਼ਨ ਵੱਲੋਂ ਵਾਤਾਵਰਣ ਨੂੰ ਹਰਾ ਭਰਿਆ ਅਤੇ ਸਾਫ਼ ਸੁਥਰਾ ਰੱਖਣ ਲਈ ਬੂਟੇ ਵੀ ਵੰਡੇ ਗਏ।
ਅੱਜ ਇੰਟਰਨੈਸ਼ਨਲ ਯੋਗਾ ਦਿਵਸ ਦੇ ਮੌਕੇ ਤੇ ਜਿਹੜੀ ਸਾਡੇ ਪੰਜਾਬ ਸਰਕਾਰ ਦੇ ਸੀਐਮ ਸਾਹਿਬ ਦੀ ਯੋਗਸ਼ਾਲਾ, ਉਸ ਅਧੀਨ ਅੱਜ ਸਰਕਾਰੀ ਸਕੂਲ ਲੜਕੀਆਂ ਇੱਥੇ ਸੈਲੀਬ੍ਰੇਟ ਕੀਤਾ ਗਿਆ ਹੈ। ਤਕਰੀਬਨ ਦੋ ਢਾਈ ਸੌ ਦੇ ਆਸ-ਪਾਸ ਬੁਢਲਾਡਾ ਦ- ਸ਼ਹਿਰ ਦੇ ਤੇ ਆਸ-ਪਾਸ ਦੇ ਇਲਾਕਿਆਂ ਦੇ ਨਾਗਰਿਕ ਜਿਹੜੇ ਉਹ ਆਏ ਨੇ ਤੇ ਬਹੁਤ ਵਧੀਆ ਲੱਗਿਆ ਕਿ ਜਿਵੇਂ ਟ੍ਰੇਨਰ ਸਾਹਿਬ ਜਿਹੜੇ ਇੱਥੇ ਨੇ, ਉਹਨਾਂ ਨੇ ਦੱਸਿਆ ਕਿ ਰੋਜ਼ ਹੀ ਭਾਰੀ ਮਾਤਰਾ ਦੇ ਵਿੱਚ ਲੋਕ ਯੋਗਾ ਕਰ ਰਹੇ ਨੇ ਗਰੁੱਪਸ ਬਣਾ ਕੇ ਆਪਣੀ, ਤੇ ਅੱਜ ਵੀ ਜਿੰਨੀ ਪਾਰਟਿਸਪੇਸ਼ਨ ਸੀ, ਉਸ ਤੋਂ ਲੱਗਿਆ ਕਿ ਇਸ ਬਾਰੇ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਅਵੇਅਰਨੈਸ ਹੈ ਤੇ ਬਹੁਤ ਹੀ ਇਹਨਾਂ ਦੇ ਵਿੱਚ ਇੱਛਾ ਹੈਗੀ ਹੈ ਇਸ ਨੂੰ ਅਪਣਾਉਣ ਦੀ।
ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ, ਮਾਨਯੋਗ ਸੀਐਮ ਭਗਵੰਤ ਮਾਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇਹ ਮੁਹਿੰਮ ਚਲਾਈ ਹੈ। ਔਰ ਸਾਡੇ ਬਹੁਤ ਸਾਰੇ ਯੋਗਾ ਟ੍ਰੇਨਰ ਜਿਹੜੇ ਮੇਰੇ ਨਾਲ ਖੜੇ ਹੈ, ਜੋਤੀ ਸ਼ਰਮਾ, ਬਲਵਿੰਦਰ, ਗੁਰਵਿੰਦਰ, ਬਲੱਬ ਬੁਢਲਾਡਾ ਸਬ ਡਿਵੀਜ਼ਨ ਨੂੰ ਤੰਦਰੁਸਤ ਰੱਖਣ ਵਾਸਤੇ ਲੋਕਾਂ ਨੂੰ ਇਹਨਾਂ ਨੇ ਵੱਖ-ਵੱਖ ਕਲਾਸਾਂ ਚਲਾਈਆਂ ਹੋਈਆਂ ਨੇ। ਤੇ ਇਹ ਯੋਗ ਕਰਨਾ ਇਕੱਲਾ ਇਹ ਨਹੀਂ ਹੈਗਾ ਵੀ ਬਜ਼ੁਰਗਾਂ ਨੇ ਕਰਨਾ ਹੈ। ਇਹ ਗਿਆਰਾਂ ਸਾਲ ਤੋਂ ਲਾ ਕੇ ਸੱਠ ਸਾਲ ਤੱਕ, ਸੱਤਰ ਸਾਲ ਤੱਕ ਕੰਪੀਟੀਸ਼ਨ ਸਰਕਾਰ ਵੱਲੋਂ ਕਰਾਏ ਜਾਂਦੇ ਆ। ਔਰ ਵਧਾਈ ਦੀ ਪਾਤਰ ਹੈ ਪੰਜਾਬ ਸਰਕਾਰ ਵੀ ਸਕੂਲਾਂ ਦੇ ਵਿੱਚ ਵੀ ਯੋਗ ਦੇ ਕੰਪੀਟੀਸ਼ਨ ਕਰਾਏ ਜਾਂਦੇ ਆ ਬਕਾਇਦਾ, ਅੰਡਰ ਸੋਲਾਂ, ਉੱਨੀ ਤੇ ਚੌਦਾਂ, ਬਕਾਇਦਾ ਇਹਦੀ ਜਿਹੜੀ ਗ੍ਰੇਡੇਸ਼ਨ ਹੋਣ ਲੱਗੀ ਹੈ। ਇਸ ਪੱਖੋਂ ਅਸੀਂ ਵਧਾਈ ਦਿੰਦੇ ਆ ਤੇ ਸਾਰਿਆਂ ਨੂੰ ਕਹਿੰਦੇ ਆ ਵੱਧ ਤੋਂ ਵੱਧ ਯੋਗ ਨਾਲ ਜੁੜੋ, ਸਿਹਤ ਬਣਾਓ, ਯੋਗ ਅਪਣਾਓ, ਵੱਧ ਤੋਂ ਵੱਧ ਦਰਖਤ ਲਾਓ, ਵਾਤਾਵਰਨ ਬਚਾਓ। ਇਹ ਮੁਹਿੰਮ ਲੈ ਕੇ ਚੱਲੇ ਆ।
ਅ, ਮੈਂ ਪਹਿਲਾਂ ਤਾਂ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਸੀਐਮ ਯੋਗਸ਼ਾਲਾ ਦੇ ਆਪਣੇ ਜਿਹੜੇ ਹੈਗੇ ਨੇ ਪ੍ਰ- ਅ, ਆਪਣੇ ਮੁੱਖ ਮੰਤਰੀ ਜੀ, ਤੇ ਇਹਨਾਂ ਦਾ ਬਹੁਤ ਧੰਨਵਾਦ ਹੈ ਕਿ ਇਹ ਲੇਡੀਜ਼ ਉਹ ਨੇ ਵਿਚਾਰੀਆਂ ਜਿਹੜੀਆਂ ਘਰੋਂ ਤੋਂ ਬਾਹਰ ਹੀ ਨਹੀਂ ਨਿਕਲਦੀਆਂ ਸੀਗੀਆਂ, ਤੇ ਇਹਨਾਂ ਨੂੰ ਇੱਕ ਮੌਕਾ ਮਿਲਿਆ ਆਪਣੀ ਸਿਹਤ ਬਾਰੇ ਸੋਚਣ ਦਾ ਤੇ ਆਪਣੇ ਆਪ ਨੂੰ ਇੰਪਰੂਵ ਕਰਨ ਦਾ। ਤੇ ਇਹਨਾਂ 'ਚ ਜਿਹੜਾ ਕੌਨਫੀਡੈਂਟ ਹੈ ਨਹੀਂ ਸੀ, ਉਹ ਹੁਣ ਦੇਖਣ 'ਚ ਬਹੁਤ ਮਿਲਿਆ ਹੈਗਾ। ਤੇ ਅੰਦਰ ਹੀ ਰਹਿਣਾ, ਸਾਰਾ ਦਿਨ ਘੁੱਟੇ ਰਹਿਣਾ ਤੇ ਆਪਣੀ ਡਿਪਰੈਸ਼ਨ ਦੇ ਵਿੱਚ ਰਹਿਣਾ, ਇਸ ਚੀਜ਼ ਤੋਂ ਬਾਹਰ ਆਈਆਂ ਨੇਗੀਆਂ ਮੇਰੇ ਅ, ਅ, ਸਾਰੀ ਲੇਡੀਜ਼। ਔਰ ਮੈਂ ਖੁਸ਼ ਹਾਂ ਤੇ ਵੀ ਧੰਨਵਾਦ ਕਰਦੀ ਹਾਂ ਆਪਣੀ ਸਰਕਾਰ ਦਾ ਕਿ ਉਹਨਾਂ ਨੂੰ ਇਹ ਮੌਕਾ ਦਿੱਤਾ, ਖਾਸ ਕਰ ਲੇਡੀਜ਼ ਬਾਰੇ ਸੋਚਿਆ, ਕੋਈ ਸੋਚਦਾ ਨਹੀਂ। ਤਾਂ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਵੀ ਇਹ ਇੱਕ ਬਹੁਤ ਵੱਡਾ ਉਪਰਾਲਾ ਹੈਗਾ ਕਿ ਆਪਾਂ ਛੋਟੇ ਪੱਧਰ ਤੋਂ ਲੈ ਕੇ ਵੀ ਆਪਾਂ ਲੇਡੀਜ਼ ਨੂੰ ਇੰਨਾ ਉਹ ਦੇ ਰਹੇ ਹੈਗੇ।
ਤਕਰੀਬਨ ਆਪਣੇ ਜੀ ਦੋ ਡੇਢ ਸਾਲ ਹੋ ਗਿਆ ਤੀ ਆਪਣੇ ਮਾਨਸਾ ਜ਼ਿਲ੍ਹੇ ਦੇ ਵਿੱਚ ਚੱਲਦੇ ਹੋਏ ਨੂੰ। ਪਹਿਲਾਂ ਆਪਣਾ ਇਕੱਲਾ ਮਾਨਸਾ ਸ਼ਹਿਰ ਚੱਲਿਆ ਸੀਗਾ ਤੇ ਸਾਲ ਹੋ ਗਿਆ ਆਪਣੇ ਜਿਹੜੇ ਆਪਣੇ ਬਲਾਕਸ ਨੇ ਉਹਨਾਂ ਦੇ ਵਿੱਚ ਚਾਲੂ ਕੀਤਾ ਗਿਆ ਔਰ ਪੂਰੇ ਪੰਜਾਬ 'ਚ ਦੋ ਹਜ਼ਾਰ ਤੇਈ ਤੋਂ ਚੱਲ ਰਿਹਾ ਹੈਗਾ। ਤੇ ਇਸ ਟਾਈਮ ਤੇ ਇੱਕ ਇੱਕ ਮਹੀਨਾ ਹੋ ਗਿਆ ਆਪਾਂ ਪਿੰਡ ਵੀ ਚਾਲੂ ਕਰ ਚੁੱਕੇ ਆ, ਪਚੱਤਰ ਪਿੰਡ ਆਪਣੇ ਮਾਨਸਾ ਜ਼ਿਲ੍ਹੇ ਦੇ ਚੱਲ ਚੁੱਕੇ ਨੇ ਤੇ ਅੱਗੇ ਆਉਣ ਵਾਲੇ ਟਾਈਮ 'ਚ ਆਪਾਂ ਤਕਰੀਬਨ ਪੂਰੇ ਪਿੰਡ ਨੂੰ ਕਾ- ਮਾਨਸਾ ਜ਼ਿਲ੍ਹੇ ਨੂੰ ਕਵਰ ਕਰਾਂਗੇ ਇਸ ਦੇ ਵਿੱਚ। ਤੇ ਡੇ- ਇਲਾਕਾ ਨਿਵਾਸੀ ਨੂੰ ਸਾਡੀ ਅਪੀਲ ਹੈ ਵੀ ਵੱਧ ਤੋਂ ਵੱਧ ਇਹ ਤਾਂ ਆਪਣਾ ਫਾਇਦਾ ਉਠਾਓ। ਪੰਜਾਬ ਸਰਕਾਰ ਨੂੰ ਸੀਐਮ ਸਾਹਿਬ ਨੇ ਆਪਣੇ ਯੋਗ ਸਿਹਤ ਵਾਸਤੇ ਧਿਆਨ ਨੂੰ ਰੱਖਦੇ ਹੋਏ ਪ੍ਰੋਜੈਕਟ ਸ਼ੁਰੂ ਕੀਤਾ ਹੈ। ਵੱਧ ਤੋਂ ਵੱਧ ਇਹਦਾ ਫਾਇਦਾ ਉਠਾਓ ਤੇ ਵੱਧ ਤੋਂ ਵੱਧ ਇਹਦੇ ਵਿੱਚ ਪਾਰਟਿਸਿਪੇਟ ਕਰਿਆ ਕਰੋ। ਸਾਰੇ ਲੋਕਾਂ ਨੂੰ ਅਪੀਲ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖੋ ਤੇ ਵੱਧ ਤੋਂ ਵੱਧ ਇਸ ਪ੍ਰੋਜੈਕਟ ਨਾਲ ਜੁੜੋ ਜੀ। ਤੇ ਆਪਣੇ ਬੁਢਲਾਡਾ ਦੇ ਵਿੱਚ ਇਸ ਟਾਈਮ ਤੀਨ ਪੰਦਰਾਂ ਕਲਾਸਾਂ ਚੱਲ ਰਹੀਆਂ ਨੇ ਤੇ ਉਹ ਕਲਾਸਾਂ ਵਿੱਚ ਸਭ ਨੂੰ ਆਪਾਂ ਅਪੀਲ ਕਰਦੇ ਹਾਂ ਕਿ ਪਹੁੰਚਿਆ ਕਰੋ ਜੀ।